ਦਿਨ ਦਾ ਅਸੀਂ ਟਾਈਮ ਦੇ ਰਹੇ ਹਾਂ, 7 ਦਿਨ ਦੇ ਵਿੱਚ ਵਿੱਚ ਇਹਨਾਂ ਦੀ ਅਗਰ ਗ੍ਰਿਫਤਾਰੀ ਹੋ ਜਾਂਦੀ ਹੈ, ਠੀਕ ਹੈ, ਨਹੀਂ ਤੇ ਮਸੀਹ ਭਾਈਚਾਰਾ ਜਿਹੜਾ ਰੋਡ ਤੇ ਉਤਰੇਗਾ ਔਰ ਹੋਰ ਵੀ
ਦਾ ਮਾਹੌਲ ਆ, ਇਹ ਖਰਾਬ ਕਰਨ ਤੇ ਲੱਗੇ ਪਏ ਆ। ਆਪਾਂ ਮਾਹੌਲ ਖਰਾਬ ਨਹੀਂ ਹੁੰਦਾ। ਭਾਈਚਾਰਕ ਸਾਂਝ, ਅਸੀਂ ਵੱਖ-ਵੱਖ ਜਥੇਬੰਦੀਆਂ ਨੂੰ, ਵੱਖ-ਵੱਖ ਜਿੰਨੇ ਵੀ ਸਾਡੀ ਧਾਰਮਿਕ ਜਥੇਬੰਦੀਆਂ ਨੂੰ, ਉਹਨਾਂ ਨੂੰ ਅਸੀਂ ਖੁਦ ਅਪਰੋਚ ਕਰਦੇ ਪਏ ਆ। ਈਵਨ then ਕਿ ਮੇਰੀ ਕੱਲ ਵੀ ਹਿੰਦੂ ਜਥੇਬੰਦੀਆਂ ਨਾਲ ਗੱਲ ਹੋਈ ਆ, ਮੇਰੀ ਕੱਲ ਕੋ ਸਿੱਖ ਜਥੇਬੰਦੀਆਂ ਨਾਲ ਗੱਲ ਹੋਈ ਕਿ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਇਹ ਲੋਕ ਮਾਹੌਲ ਖਰਾਬ ਕਰਨ ਦੇ ਵਿੱਚ
ਮੁੰਡਿਆਂ ਦੇ ਨਾਲ ਜੱਫੀਆਂ ਪਾ ਪਾ ਕੇ ਆਹ ਕੰਮ ਕਰੂਗੀ। ਮੈਨੂੰ ਤੁਸੀਂ ਇੰਨੇ ਜਣੇ ਇੱਥੇ ਬੈਠੇ, ਮੈਨੂੰ ਤੁਸੀਂ ਦੱਸੋ ਕਿ ਕਿਹੜਾ
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿੰਨੇ ਵੀ ਸਾਡੇ ਪ੍ਰੈਸ ਦੇ ਭਰਾ ਆਏ ਨੇ, ਸਾਡੇ ਭੈਣ ਭਰਾ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਜਤਿੰਦਰ ਮਸੀਹ ਗੌਰਵ ਮੇਰਾ ਨਾਮ ਹੈ ਜੀ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪ੍ਰੈਜ਼ੀਡੈਂਟ ਹਾਂ, ਨੈਸ਼ਨਲ ਪ੍ਰੈਜ਼ੀਡੈਂਟ ਹਾਂ ਔਰ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਵੱਲੋਂ ਆਇਆ ਮੈਂ। ਔਰ ਮੇਰੇ ਅਜ਼ੀਜ਼ੋ, ਤੁਹਾਡੇ ਨਾਲ ਕੁਝ ਅੱਜ ਗੱਲਾਂ ਸ਼ੇਅਰ ਕਰਨੀਆਂ। ਪਿਛਲੇ ਦਿਨਾਂ ਦੇ ਵਿੱਚ ਜੋ ਇੱਕ ਸ਼ਰਾਰਤੀ ਜੋੜਾ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਔਰ ਆਪਸੀ ਭਾਈਚਾਰਕ ਨੂੰ ਢਾਹ ਲਾਉਣਾ ਚਾਹੁੰਦਾ, ਜਿੱਦਾਂ ਕਿ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਸਿੱਖ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਨੇ। ਸਾਡਾ ਇੱਥੇ ਐਸਸੀ ਭਾਈਚਾਰਾ ਵੀ ਰਹਿੰਦਾ, ਕ੍ਰਿਸਚੀਅਨ ਭਾਈਚਾਰਾ ਵੀ ਰਹਿੰਦਾ, ਮੁਸਲਮਾਨ ਭਾਈਚਾਰਾ ਰਹਿੰਦਾ। ਉਹ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ, ਬਹੁਤ ਮਜ਼ਬੂਤ ਆ। ਅਸੀਂ ਇੱਕ ਦੂਜੇ ਨਾਲ ਭਰਾਵਾਂ ਭੈਣਾਂ ਵਾਂਗੂ ਰਹਿੰਦੇ ਆ। ਮਗਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੋਸ਼ਲ ਮੀਡੀਆ ਦੇ ਉੱਪਰ ਜੋ ਇੱਕ ਸ਼ਰਾਰਤੀ ਜੋੜਾ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਿਹੜੀ ਅਖੰਡਤਾ ਵਾ, ਭਾਈਚਾਰਕ ਸਾਂਝ ਆ, ਉਹਨੂੰ ਢਾਹ ਲਾਉਣਾ ਚਾਹੁੰਦਾ, ਜਿਹਦੇ ਵਿੱਚ ਇੱਕ ਸ਼ਰਾਰਤੀ ਬਾਬਾ ਜੋ ਦੱਸਦੇ ਆ ਵੀ ਕੈਲੀਫੋਰਨੀਆ ਦੇ ਵਿੱਚ ਟਰੱਕ ਚਲਾਉਂਦਾ ਸੀ ਔਰ ਉਹ ਆ ਕੇ ਇੱਥੇ ਪੰਜਾਬ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਨੂੰ ਗੰਦ ਦੱਸ ਰਿਹਾ ਵਾ, ਕੂੜਾ ਦੱਸ ਰਿਹਾ ਵਾ ਔਰ ਉਹ ਕਹਿ ਰਿਹਾ ਵੀ ਇਹ ਗੰਦ ਕੂੜਾ ਜਿਹੜਾ ਅਸੀਂ ਪੰਜਾਬ ਤੋਂ ਸਾਫ਼ ਕਰਨਾ। ਔਰ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਉੱਥੇ ਜਲੰਧਰ ਪੁਲਿਸ ਕਮਿਸ਼ਨਰ ਕੋਲ ਐਪਲੀਕੇਸ਼ਨ ਦਿੱਤੀ ਸੀ ਔਰ ਸਾਡੇ ਨਾਲ ਅੱਜ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਜਿੱਦਾਂ ਸਨਾਵਰ ਮਸੀਹ ਜੀ ਕ੍ਰਿਸਚੀਅਨ ਪੀਪਲ ਲੀਗ ਤੋਂ ਆਏ ਨੇ, ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹ ਜੀ ਆਏ ਨੇ, ਸਾਡੇ ਐਂਥਨੀ ਜੀ ਆਏ ਨੇ, ਸਾਡੇ ਪੀਟਰ ਬਲੰਦਪੁਰੀਆ ਜੀ ਆਏ ਨੇ, ਸਾਡੇ ਨਾਲ ਸਾਡੇ ਵਿੱਕੀ ਗੋਲਡ ਜੀ, ਘਾਰੂ ਮਸੀਹ ਜੀ, ਹੋਰ ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਭਰਾ ਸਾਡੇ ਆਏ ਨੇ। ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਸੀ ਔਰ ਜਿਹਦੇ ਤੇ ਉਹਨਾਂ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਉੱਪਰ 295 ਏ ਦਾ ਪਰਚਾ ਜਿਹੜਾ ਦਰਜ ਕੀਤਾ ਵਾ, ਹੋਰ ਵੱਖ-ਵੱਖ ਧਾਰਾਵਾਂ ਇਹਨਾਂ ਦੇ ਉੱਪਰ ਲਾਈਆਂ ਵਾ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਨਾਲ ਇੱਕ ਜਿਹੜੀ ਬੀਬੀ VANEET KAUR ਆ, ਉਹਦਾ ਕੰਮ ਹੀ ਇਹ ਹੈ ਵੀ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਨਾ। ਅੱਜ ਉਹ ਤੇ ਤੀਸਰਾ ਪਰਚਾ ਜਿਹੜਾ 295 ਦਾ ਹੋ ਗਿਆ। ਔਰ ਉਹ ਜਿਹੜੀ ਬੀਬੀ ਆ, ਉਹ ਪਹਿਲਾਂ ਕਹਿੰਦੀ ਸੀ ਮੈਂ ਕ੍ਰਿਸਚਨ ਆ, ਮੈਂ ਕ੍ਰਿਸਚਨ ਪਾਸਟਰ ਆ, ਔਰ ਉਸ ਤੋਂ ਬਾਅਦ ਉਹ ਬੀਬੀ ਕਹਿਣ ਲੱਗ ਪਈ ਮੈਂ ਹਿੰਦੂ ਭਾਈਚਾਰੇ ਦੇ ਵਿੱਚ ਚਲ ਗਈ, ਮੈਂ ਸ਼ਿਵ ਸੈਨਾ ਦੇ ਵਿੱਚ ਚਲ ਗਈ। ਹੁਣ ਉਹ ਸਿੱਖ ਭਾਈਚਾਰੇ ਨੂੰ ਵਰਗਲਾ ਰਹੀ ਹੈ, ਸਿੱਖ ਭਾਈਚਾਰੇ ਨਾਲ ਲੈ ਕੇ ਕ੍ਰਿਸਚਨ ਭਾਈਚਾਰੇ ਨਾਲ ਦੰਗੇ ਕਰਾਉਣਾ ਚਾਹੁੰਦੀ ਆ। ਔਰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਆਪਣੇ ਪਰਮੇਸ਼ਵਰ ਦਾ ਨਾਮ ਲੈਂਦੇ ਆ, ਇਹ ਸਾਨੂੰ ਪਖੰਡਵਾਦ ਦੱਸਦੇ ਨੇ। ਕੀ ਗੱਲ, ਇਹ ਪਖੰਡ ਨਹੀਂ ਕਰਦੇ?
ਅੱਜ ਮੈਂ ਕੱਲ੍ਹ ਇੱਕ ਵੀਡੀਓ ਵੇਖ ਰਿਹਾ ਸਾਂ, ਇੱਕ ਸਿੱਖ ਜਥੇਬੰਦੀ ਦਾ ਇੱਕ ਬੰਦਾ ਸੀ, ਉਹ ਕਹਿੰਦਾ ਮੇਰੇ 'ਚ ਬਾਬਾ ਦੀਪ ਸਿੰਘ ਆ ਗਿਆ। ਦੱਸੋ, ਇਹ ਪਖੰਡਵਾਦ ਨਹੀਂ ਆ? ਜਦੋਂ ਇਹ ਆਪਣੇ ਦੇਵੀ ਦੇਵਤਿਆਂ ਦਾ ਨਾਮ ਲੈਂਦੇ ਨੇ ਜਾਂ ਆਪਣੇ ਕਿਸੇ ਬੰਦੇ, ਜਦੋਂ ਆਪਣੇ ਭਗਵਾਨ ਦਾ ਨਾਮ ਲੈਂਦੇ ਨੇ, ਇਹਨਾਂ ਦਾ ਠੀਕ ਹੈ। ਜਦੋਂ ਅਸੀਂ ਕ੍ਰਿਸਚਨ ਭਾਈਚਾਰਾ ਜਦੋਂ ਆਪਣੇ ਪਰਮੇਸ਼ਵਰ ਦਾ ਨਾਮ ਲੈਂਦਾ ਹੈ, ਸਾਨੂੰ ਜਿਹੜਾ ਪਖੰਡਵਾਦ ਦੱਸਦੇ ਆ। ਹੁਣ ਸਾਡੀ ਬਾਈਬਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਚਮਤਕਾਰ ਕੀਤੇ ਨੇ, ਔਰ ਉਹਨੇ ਇਹ ਵੀ ਗੱਲ ਕਹੀ ਹੈ ਵੀ ਮੇਰੇ ਤੋਂ ਬਾਅਦ ਮੇਰੇ ਜਿਹੜੇ ਦਾਸ ਨੇ, ਉਹ ਵੀ ਵੱਡੇ ਵੱਡੇ ਕੰਮ ਕਰਨਗੇ। ਮੈਂ ਦੱਸਣਾ ਚਾਹੁੰਦਾ, ਇੱਥੇ ਸਾਡਾ ਕੋਈ ਵੀ ਪਾਸਟਰ, ਕੋਈ ਵੀ ਰੱਬ ਦਾ ਦਾਸ ਇਹ ਨਹੀਂ ਕਹਿੰਦਾ ਵੀ ਮੈਂ ਆਪਣੇ ਆਪ ਇਸ ਬੰਦੇ ਨੂੰ ਚੰਗਾ ਕਰ ਰਿਹਾ। ਸਾਡੀ ਜਿਹੜੀ ਬਾਈਬਲ ਦੇ ਵਿੱਚ ਲਿਖਿਆ ਵੀ ਜਦੋਂ ਤੁਸੀਂ ਪ੍ਰਭੂ ਯਿਸੂ ਮਸੀਹ ਅੱਗੇ ਪ੍ਰਾਰਥਨਾ ਕਰੋਗੇ, ਉਹਦੀ ਪ੍ਰਾਰਥਨਾ ਦੇ ਨਾਲ ਪਰਮੇਸ਼ਰ ਜੋ ਤੁਹਾਡੀ ਪ੍ਰਾਰਥਨਾ ਸੁਣੇਗਾ, ਉਹਨੂੰ ਜ਼ਰੂਰ ਚੰਗਾ ਕਰੇਗਾ। ਕਿਸੇ ਨੂੰ ਕੋਈ ਇਨਸਾਨ ਚੰਗਾ ਨਹੀਂ ਕਰਦਾ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਚੰਗਾ ਕਰਦੇ ਨੇ। ਔਰ ਚੰਗੇ ਹੋਣ ਵਾਲੇ ਦਾ ਜਿਹੜਾ ਵਿਸ਼ਵਾਸ ਹੈ, ਉਹ ਉੱਥੇ ਕੰਮ ਕਰਦਾ। ਔਰ ਮੈਂ ਤੁਹਾਨੂੰ ਦੱਸਣਾ ਇਹ ਵੀ ਚਾਹੁੰਦਾ ਵੀ ਇਹ ਜਿਹੜੇ ਲੋਕ ਆ, ਇਹਨਾਂ ਦੀ ਮਨਸ਼ਾ ਇਹੋ ਰਹਿੰਦੀ ਆ ਵੀ ਕਿੱਦਾਂ ਅਸੀਂ ਜਿਹੜਾ ਵਾ ਪੰਜਾਬ ਦਾ ਮਾਹੌਲ ਖਰਾਬ ਕਰੀਏ। ਮੈਂ ਸ਼੍ਰੀ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਇਦਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਕੱਲ੍ਹ ਸਾਡੀ ਜਿਹੜੇ ਡੀਜੀਪੀ ਲਾਅ ਐਂਡ ਆਰਡਰ ਨੇ ਅਰਪਿਤ ਸ਼ੁਕਲਾ ਜੀ, ਉਹਨਾਂ ਨਾਲ ਵੀ ਮੁਲਾਕਾਤ ਹੋਈ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਕੇ ਆਏ ਆ ਵੀ ਇਹ ਲੋਕ ਜਿਹੜੇ ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਬਹੁਤ ਜਲਦੀ ਹੋਰ ਵੀ ਬਾਕੀ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਉੱਪਰ ਪਰਚੇ ਦਰਜ ਕਰਾਏ ਜਾਣਗੇ। ਜੀ, ਮੇਰੀ ਕੱਲ੍ਹ ਗੱਲ ਹੋਈ ਹੈ ਸੀਪੀ ਸਾਹਿਬ ਦੇ ਨਾਲ। ਉਹਨਾਂ ਨੇ ਦੱਸਿਆ ਵੀ 41 ਏ ਦਾ ਕੋਈ ਨੋਟਿਸ ਹੁੰਦਾ, ਜਿਹਦੇ ਕਰਕੇ ਇੱਕ ਹਫ਼ਤੇ ਦੇ ਆਪਾਂ ਨੂੰ ਵੇਟ ਕਰਨਾ ਪੈਂਦਾ। ਉਹਦੇ ਨਾਲ ਜਿਹੜਾ ਵਾ ਉਹ ਉਹਦੇ ਕਾਨੂੰਨੀ ਪ੍ਰਕਿਰਿਆ ਜਿਹੜੀ ਇਹ ਚੱਲ ਰਹੀ ਆ। ਉਹ ਕਹਿੰਦੇ ਵੀ ਜਲਦ ਤੋਂ ਜਲਦ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਦਾ ਮੂੰਹ ਬੰਦ ਕਰਾਂਗੇ, ਕਿਉਂਕਿ ਗ੍ਰਿਫਤਾਰੀ ਇਹਨਾਂ ਦੀ ਇਸ ਲਈ ਜ਼ਰੂਰੀ ਹੈ, ਨਾ ਕੀਤੀ ਤੇ ਬਹੁਤ ਜਲਦ ਪੰਜਾਬ ਦਾ ਮਾਹੌਲ ਖਰਾਬ ਕਰਨਗੇ, ਕਿਉਂਕਿ ਇਹ ਹਮੇਸ਼ਾ ਜਿਹੜਾ ਵਾ ਕ੍ਰਿਸਚਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ। ਦੇਖੋ ਵੀ ਇਹ ਮੈਂ ਉਹਨਾਂ ਦੇ ਕੱਲ੍ਹ ਗੱਲ ਕੀਤੀ ਸੀ ਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਐਮਬੈਸੀਆਂ ਨੂੰ ਵੀ ਮੈਸੇਜ ਕਰਤਾ ਵਾ ਵੀ ਇਹ ਬੰਦਾ ਜਿਹੜਾ ਬਾਹਰ ਨਾ ਭੱਜ ਸਕੇ। ਔਰ ਮੈਂ ਦੱਸਣਾ ਇੱਥੇ ਵੀ ਚਾਹੁੰਦਾ ਵਾਂ ਵੀ ਇਹ ਜਿਹੜਾ ਬੰਦਾ, ਇਹਦੀ ਮਨਸ਼ਾ ਇਹੋ ਹੀ ਆ। ਦੇਖੋ, ਅਸੀਂ ਹਿੰਦੂ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਸਾਡੇ ਸਤਿਕਾਰ ਦੇ ਯੋਗ ਨੇ। ਸਿੱਖ ਭਾਈਚਾਰੇ ਨੂੰ ਅਸੀਂ ਆਪਣਾ ਵੱਡਾ ਭਰਾ ਮੰਨਦੇ ਹਾਂ, ਅਸੀਂ ਉਹਨਾਂ ਨੂੰ ਦਿਲੋਂ ਸਤਿਕਾਰ ਕਰਦੇ ਹਾਂ। ਅਸੀਂ ਆਪਣੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਜਿਹੜੀਆਂ ਸਿੱਖ ਭਾਈਚਾਰੇ ਦੇ ਵਿੱਚ ਕੁਰਬਾਨੀਆਂ ਹੋਈਆਂ ਵਾ, ਉਹਨਾਂ ਬਾਰੇ ਅਸੀਂ ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾਉਂਦੇ ਹਾਂ। ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਮਗਰ ਇਹ ਲੋਕ, ਇਹਨਾਂ ਦੀ ਬਾਰ-ਬਾਰ ਇਹ ਮਨਸ਼ਾ ਰਹਿੰਦੀ ਹੈ ਵੀ ਕਿੱਦਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਕਿੱਦਾਂ ਖਰਾਬ ਕੀਤੀ ਜਾਵੇ।
ਤੁਸੀਂ ਕਹਿ ਰਹੇ ਹੋ ਕਿ ਭਾਈਚਾਰਾ ਦਾ ਭਾਈਚਾਰਾ, ਮਗਰ ਅੰਕੁਰ ਨਰੂਲਾ ਜੀ ਨੇ ਕੋਈ
ਮੈਂ ਕਿਹਾ ਜੀ ਮੈਨੂੰ
ਭਾਈ, ਮੈਂ ਉਹਨਾਂ ਦੇ ਕਈ ਵੀਡੀਓ ਵਾਇਰਲ ਹੋਏ ਔਰ ਜਿਹੜੇ ਮੈਰਿਜ ਐਕਟ ਨੇ, ਉਹਨਾਂ ਦੇ ਰੀਤੀ ਰਿਵਾਜ, ਉਹਨਾਂ ਨੂੰ ਪਖੰਡ ਦੱਸਦੇ ਆ, ਉਹਨਾਂ ਬਾਰੇ ਕੀ ਤੁਸੀਂ ਕਹੋਗੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਈ ਸਾਹਿਬ ਵੀ ਆਪਣੇ ਆਪਣੇ ਧਰਮ ਦੇ ਹਰ ਇੱਕ ਰੀਤੀ ਰਿਵਾਜ ਵੱਖਰੇ ਵੱਖਰੇ ਹੁੰਦੇ ਆ। ਹੁਣ ਸਿੱਖ ਧਰਮ ਦੇ ਵਿੱਚ ਅਸੀਂ ਜੇ ਮੈਰਿਜ ਕਰਨੀ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲਾਵਾਂ ਲੈਣੀਆਂ ਪੈਣਗੀਆਂ। ਇਦਾਂ ਹੀ ਸਾਡਾ ਜਿਹੜਾ ਕ੍ਰਿਸਚੀਅਨ ਧਰਮ ਦੇ ਵਿੱਚ ਜਦੋਂ ਮੈਰਿਜ ਹੁੰਦੀ ਆ, ਅਸੀਂ ਬਾਈਬਲ ਦੇ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਫੋਲੋ ਕਰਦੇ ਆ, ਪ੍ਰਾਰਥਨਾ ਬੰਦਗੀ ਕਰਕੇ ਉਹ ਜਿਹੜੀ ਚੀਜ਼ ਨੂੰ ਅਸੀਂ ਆਪਣੀ ਮੈਰਿਜ ਕਰਦੇ ਆ। ਔਰ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਅਸੀਂ ਕਿਸੇ ਧਰਮ ਦੇ ਖਿਲਾਫ ਬੋਲਦੇ ਨਹੀਂ ਆ। ਅਸੀਂ ਤੇ ਆਪਣੇ ਲੋਕਾਂ ਨੂੰ ਇਹ ਕਹਿੰਦੇ ਆ, ਜੇ ਮੰਨ ਲਓ ਵੀ ਮੈਂ ਵਾਂ, ਅੱਜ ਮੈਂ ਕ੍ਰਿਸਚੀਅਨ ਬਣ ਗਿਆ, ਜੇ ਮੈਂ ਕ੍ਰਿਸਚੀਅਨ ਧਰਮ ਨੂੰ ਅਡਾਪਟ ਕਰ ਲਿਆ ਤੇ ਮੈਨੂੰ ਚਾਹੀਦਾ ਵੀ ਮੈਂ ਪੂਰੇ ਜਿਹੜੇ ਸੰਵਿਧਾਨ ਜਿਹੜੇ ਕ੍ਰਿਸਚੀਅਨ ਧਰਮ ਦੇ ਹੈਗੇ ਉਹਨਾਂ ਨੂੰ ਫੋਲੋ ਕਰਾਂ, ਕਿਉਂਕਿ ਫਿਰ ਹੀ ਅਸੀਂ ਕ੍ਰਿਸਚੀਅਨ ਕਹਾਵਾਂਗੇ। ਅਸੀਂ ਤੇ ਦੇਖੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੰਗ ਉੱਠੀ, ਹੁਣ ਸਾਡੇ ਜਿਹੜੇ ਫਾਦਰ ਨੇ ਉਹਨਾਂ ਨੇ ਪਾਸਟਰ ਅੰਕੁਰ ਯੂਸਫ ਨਰੂਲਾ ਆਪਣੇ ਨਾਮ ਦੇ ਮਗਰ ਲਗਾਇਆ ਵਾ। ਦੇਖੋ, ਜਿਹੜੇ ਧਰਮ ਦੇ ਵਿੱਚ ਅਗਰ ਬੰਦਾ ਕੋਈ ਸਿੱਖ ਧਰਮ 'ਚ ਜਾਂਦਾ ਵਾ, ਉਹਨੂੰ ਸਿੱਖ ਧਰਮ ਦੇ ਜਿਹੜੇ ਨੋਰਮਸ ਹੈਗੇ ਉਹ ਫੋਲੋ ਕਰਨੇ ਪੈਂਦੇ ਆ, ਪੰਜ ਕਕਾਰ ਪੂਰੇ ਕਰਨੇ ਪੈਂਦੇ ਆ। ਅਗਰ ਅਸੀਂ ਹਿੰਦੂ ਧਰਮ ਦੇ ਵਿੱਚ ਜਾਂਦੇ ਆ, ਸਾਨੂੰ ਜਨੇਊ ਪਾਉਣਾ ਪੈਂਦਾ ਵਾ। ਇਸ ਤਰ੍ਹਾਂ ਹੀ ਆ ਵੀ ਜਦੋਂ ਅਸੀਂ ਕ੍ਰਿਸਚੀਅਨ ਧਰਮ 'ਚ ਆ ਗਏ, ਸਾਨੂੰ ਉਹਨਾਂ ਦੇ ਰੀਤੀ ਰਿਵਾਜਾਂ ਨੂੰ ਵੀ ਮੰਨਣਾ ਪੈਂਦਾ ਵਾ। ਜੀ, ਸਾਡੇ 'ਚ ਕੋਈ ਪਖੰਡਵਾਦ ਨਹੀਂ ਹੁੰਦਾ। ਹੁਣ ਬਾਈਬਲ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਇੱਕ ਜਗ੍ਹਾ ਤੇ ਗਏ, ਇੱਕ ਅੰਨ੍ਹਾ ਸੀ ਬੰਦਾ, ਪ੍ਰਭੂ ਯੀਸ਼ੂ ਮਸੀਹ ਨੇ ਉੱਥੋਂ ਮਿੱਟੀ ਨੂੰ ਫੜਿਆ ਔਰ ਉਹ ਤੇ ਥੁੱਕ ਕੇ ਉਹਨੂੰ ਲੇਪ ਬਣਾ ਕੇ ਬੰਦੇ ਦੀ ਅੱਖਾਂ ਤੇ ਲਾਤਾ। ਬਾਈਬਲ 'ਚ ਇਹ ਬਾਣੀ ਦਰਜ ਆ। ਔਰ ਦੱਸੋ ਹੁਣ ਤੁਸੀਂ ਉਹਨੂੰ ਪਖੰਡਵਾਦ ਕਹਿ ਦੋਗੇ? ਇਹ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਜਿਹੜੇ ਚਮਤਕਾਰ ਕੀਤੇ ਆ, ਤੁਸੀਂ ਉਹਨਾਂ ਨੂੰ ਕਿੱਦਾਂ ਪਖੰਡਵਾਦ ਕਹਿ ਸਕਦੇ ਹੋ? ਹੁਣ ਜਿਹੜੀ ਸਾਡੀ ਵਰਸ਼ਿਪ ਆ, ਸਾਡੀ ਵਰਸ਼ਿਪ, ਮੇਰੀ ਬੇਨਤੀ ਸੁਣ ਲਓ ਜੀ, ਜਿਹੜੀ ਵਰਸ਼ਿਪ ਜਿਹੜੀ ਆ ਸਾਡੀ ਬਾਈਬਲ ਦੇ ਵਿੱਚ ਲਿਖਿਆ ਵੀ ਜਿਹੜੇ ਪ੍ਰਭੂ ਯੀਸ਼ੂ ਮਸੀਹ ਆ, ਜਿਹੜਾ ਸਵਰਗ ਹੈ ਉਹਨਾਂ ਦਾ ਸਿੰਘਾਸਨ ਹੈ, ਜਿਹੜੀ ਜ਼ਮੀਨ ਉਹਨਾਂ ਦੀ ਪੈਰ ਰੱਖਣ ਦੀ ਚੌਂਕੀ ਆ, ਉਹ ਰਹਿੰਦੇ ਉਹ ਸਤੂਤੀਆਂ 'ਚ ਬਿਰਾਜਮਾਨ ਰਹਿੰਦੇ ਆ। ਜਦੋਂ ਸਤੂਤੀ ਆਰਾਧਨਾ ਅਸੀਂ ਕਰਦੇ ਆ, ਪਰਮੇਸ਼ਵਰ ਨੂੰ ਆਪਣੇ ਨੂੰ ਖੁਸ਼ ਕਰਦੇ ਆ, ਇਹ ਇਹਨੂੰ ਪਖੰਡਵਾਦ ਦੱਸਦੇ ਆ। ਹੁਣ ਸਾਡੇ ਧਰਮ ਦੇ ਵਿੱਚ ਜੇ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਆ ਤੇ ਇਹਨਾਂ ਨੂੰ ਕੀ ਤਕਲੀਫ ਹੈ ਸਾਡੇ ਤੋਂ? ਇਹ ਕਿਉਂ ਸਾਡੇ ਧਰਮ ਦੇ ਖਿਲਾਫ ਬੋਲਦੇ ਨੇ? ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਕਿਸੇ ਧਰਮ ਦੇ ਖਿਲਾਫ ਗੱਲ ਕਰੋ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਰੂਸ਼ਡ ਸ਼ਬਦ ਜਿਹੜਾ ਹੈਗਾ, ਜੇ ਇਹ ਮਾੜਾ ਕਹਿੰਦੇ ਨੇ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਈਬਲ ਦੇ ਵਿੱਚ ਲਿਖਿਆ ਸਾਡੀ ਜਿਹੜੀ ਲੜਾਈ ਆ ਮਾਸ ਖੂਨ ਦੇ ਨਾਲ ਨਹੀਂ ਆ। ਸਾਡੀ ਕਿਸੇ ਦੇ ਨਾਲ ਲੜਾਈ, ਜੇ ਅਸੀਂ ਲੜਨਾ ਹੋਵੇ ਤੇ ਅਸੀਂ ਤਲਵਾਰਾਂ ਲੈ ਕੇ ਜਾਈਏ, ਅਸੀਂ ਬਾਈਬਲ ਲੈ ਕੇ ਜਾਂਦੇ ਆ, ਬਾਈਬਲ ਦੇ ਵਿੱਚੋਂ ਪ੍ਰਚਾਰ ਕਰਦੇ ਆ। ਸਾਡੇ ਬਾਈਬਲ ਦੇ ਵਿੱਚ ਲਿਖਿਆ ਵੀ ਜਿਹੜੀ ਲੜਾਈ ਸਾਡੀ ਕਿਸੇ ਇਨਸਾਨ ਦੇ ਨਾਲ ਨਹੀਂ ਆ, ਮਾਸ ਖੂਨ ਦੇ ਨਾਲ ਨਹੀਂ ਆ, ਸਾਡੀ ਅੰਧਕਾਰ ਦੀ ਸ਼ਕਤੀਆਂ ਦੇ ਨਾਲ ਲੜਾਈ ਆ, ਸ਼ੈਤਾਨ ਦੇ ਨਾਲ ਲੜਾਈ ਆ, ਜਿਹੜਾ ਕਿ ਲੋਕਾਂ ਨੂੰ ਭਰਮਾ ਕੇ ਗਲਤ ਰਾਹ ਤੇ ਪਾਉਂਦਾ। ਪਰ ਪਰਮੇਸ਼ਵਰ ਦਾ ਅਸੀਂ ਪ੍ਰਚਾਰ ਕਰਨ ਵਾਲੇ ਲੋਕ ਆ। ਸਾਡੇ ਨਾਲ ਜਿਹੜਾ ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ ਜਦੋਂ ਭਜਨ ਬੰਦਗੀ ਕਰਨ ਗਏ, ਉੱਥੇ ਸਾਨੂੰ ਪ੍ਰਸ਼ਾਸਨ ਨੇ ਬੇਨਤੀ ਕੀਤੀ ਵੀ ਭਾਈ ਸਾਹਿਬ, ਜਿਹੜੀ ਬੇਨਤੀ ਆ ਤੁਹਾਨੂੰ ਵੀ ਇਹ ਕਰੂਸ਼ਡ ਸ਼ਬਦ ਕਰਕੇ ਕਈ ਲੋਕ ਨਹੀਂ ਸਮਝਦੇ, ਤੁਸੀਂ ਜਿਹੜਾ ਕਰੂਸ਼ਡ ਸ਼ਬਦ ਹਟਾ ਦਿਓ। ਅਸੀਂ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦੇ ਲਈ, ਅਸੀਂ ਆਪਸੀ ਭਾਈਚਾਰਾ ਪਿਆਰ ਵਧਾਉਣ ਦੇ ਲਈ ਅਸੀਂ ਪਿਆਰ ਦਾ ਸੁਨੇਹਾ ਕਰਤਾ। ਅਸੀਂ ਕਹਿਤਾ ਵੀ ਠੀਕ ਹੈ ਜੀ, ਤੁਸੀਂ ਕਰੂਸ਼ਡ ਸ਼ਬਦ ਕਹਿੰਦੇ ਜੇ, ਅਸੀਂ ਨਹੀਂ ਲਿਖਦੇ, ਅਸੀਂ ਪਿਆਰ ਦਾ ਸੁਨੇਹਾ ਕਰ ਦਿੰਦੇ ਹਾਂ, ਬਰਕਤਾਂ ਦੀ ਬਾਰਿਸ਼ ਕਰ ਦਿੰਦੇ ਹਾਂ। ਅਸੀਂ ਤੇ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਹਰ ਕਦਮ ਚੁੱਕ ਰਹੇ ਹਾਂ।
ਮੈਂ ਕਿਹਾ ਜੀ ਬੜੀ ਜਲਦੀ ਜਿਹੜੀਆਂ ਅੰਮ੍ਰਿਤਸਰ ਵੀ, ਲੁਧਿਆਣਾ ਵੀ, ਹੋਰ ਵੱਖ-ਵੱਖ ਪੰਜਾਬ ਦੇ 23 ਜ਼ਿਲ੍ਹੇ ਆ, ਸਾਰਿਆਂ 'ਚ ਪਰਚੇ ਵੀ ਦਰਜ ਹੋਣਗੇ, ਐਪਲੀਕੇਸ਼ਨਾਂ ਵੀ ਜਾਣਗੀਆਂ ਔਰ ਬਹੁਤ ਵੱਡੀ ਗਿਣਤੀ 'ਚ ਤੁਸੀਂ ਸਾਡੇ ਨਾਲ ਹਿੰਦੂ ਭਾਈਚਾਰਾ ਵੀ ਦੇਖੋਗੇ, ਸਿੱਖ ਭਾਈਚਾਰਾ ਵੀ ਦੇਖੋਗੇ, ਮੁਸਲਮਾਨ ਭਾਈਚਾਰਾ ਵੀ ਦੇਖੋਗੇ, ਕਿਉਂਕਿ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ। ਇਹ ਲੋਕ ਜਿਹੜੇ ਆ ਵੱਖਵਾਦ ਦੀ ਗੱਲ ਕਰਦੇ ਨੇ, ਆਪਣੇ ਆਪ ਨੂੰ ਭਾਈਚਾਰਕ ਸਾਂਝ ਨੂੰ ਪਾੜਨ ਦੀ ਗੱਲ ਕਰਦੇ ਨੇ। ਲੋਕ ਇਹਨਾਂ ਦਾ ਸਾਥ ਨਹੀਂ ਦਿੰਦੇ, ਕਿਉਂਕਿ ਅੱਜ ਦੇਖੋ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੱਡੀ ਜਥੇਬੰਦੀ ਇਹਨਾਂ ਨਾਲ, ਐਸਜੀਪੀਸੀ ਇਹਨਾਂ ਦੇ ਨਾਲ ਹੈ, ਇਹ ਐਸਜੀਪੀਸੀ ਦੇ ਖਿਲਾਫ ਹੀ ਬੋਲੀ ਜਾਂਦੇ ਨੇ। ਸੋ ਇਹ ਗਲਤ ਬੰਦੇ ਹੈਗੇ ਨੇ। ਇਹ ਪੰਜਾਬ ਨੂੰ ਅੱਗ ਦੇ ਬਰੂਦ ਦੇ ਢੇਰ ਤੇ ਬੈਠੇ ਨੂੰ ਇਹ ਅੱਗ ਲਾਉਣਾ ਚਾਹੁੰਦੇ ਨੇ, ਲਾਂਬੂ ਲਾਉਣਾ ਚਾਹੁੰਦੇ ਨੇ। ਇਹ ਜਿਹੜਾ ਬਾਬਾ ਗੁਰਪ੍ਰੀਤ ਹੈਗਾ, ਇਹ ਸ਼ਰਾਰਤੀ ਅਨਸਰ ਹੈਗਾ। ਮੈਂ ਪ੍ਰਸ਼ਾਸਨ ਨੂੰ ਅੱਜ ਫੇਰ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਲਦ ਤੋਂ ਜਲਦ ਇਹ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਜਿਹੜਾ ਵਾ ਸਾਰੀ ਉਮਰ ਇਹਨੂੰ ਜੇਲ੍ਹ 'ਚ ਸੁੱਟਿਆ ਜਾਵੇ। ਜੀ, ਸਾਡੇ ਵੱਲੋਂ ਸਾਨੂੰ ਤਾਂ ਕੋਈ ਨੌਲੇਜ ਨਹੀਂ ਆ, ਨਾ ਹੀ ਸਾਡੇ ਕਿਸੇ ਨੇ ਮਾਫੀਨਾਮਾ ਕੋਈ ਮੰਗਿਆ ਵਾ ਤੇ ਨਾ ਹੀ ਕਿਸੇ ਨੇ ਮਾਫੀ ਇਹਨਾਂ ਤੋਂ ਮੰਗੀ ਇਸ ਸ਼ਬਦ ਦੀ। ਹਾਂ, ਅਸੀਂ ਤੇ ਭਾਈਚਾਰਕ ਸਾਂਝ ਬਣਾਉਣ ਦੇ ਲਈ, ਆਪਸੀ ਪਿਆਰ ਬਣਾਉਣ ਦੇ ਲਈ, ਆਪਸੀ ਜਿਹੜੇ ਰਿਸ਼ਤੇ ਆ ਭਰਾਵਾਂ ਦੇ, ਉਹਨਾਂ ਨੂੰ ਕਾਇਮ ਰੱਖਣ ਦੇ ਲਈ ਅਸੀਂ ਕਿਹਾ ਵੀ ਠੀਕ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਪਿਆਰ ਦਾ ਸੁਨੇਹਾ ਦੇਣਾ, ਅਸੀਂ ਪਿਆਰ ਦਾ ਸੁਨੇਹਾ ਨਾਮ ਲਿਖ ਦਿਆਂਗੇ।
ਗੌਰਵ ਜੀ, ਝੰਡਾ ਹੀ ਸਥਾਨ ਕਿਉਂ ਟਾਰਗੇਟ ਕੀਤਾ ਜਾਂਦਾ? ਦੂਜੇ ਦਾ ਸਥਾਨ ਹੀ ਕਿਉਂ?
ਜੀ, ਇਹ ਲੋਕ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਡੇ ਇੱਥੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਗਏ ਸਾਂ। ਇਹ ਜਿਹੜੇ ਲੋਕ ਹੈ ਬਲੈਕਮੇਲਰ ਹੈਗੇ, ਉਹ ਜਿਹੜੀ ਬੀਬੀ ਹੈ VANEET KAUR, ਉਹ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ 10 ਕਰੋੜ ਰੁਪਏ ਦੀ ਮੰਗ ਕਰਦੀ ਸੀ ਔਰ 10 ਕਿੱਲੇ ਜਗ੍ਹਾ ਮੰਗਦੀ ਸੀ। ਜਦੋਂ ਅਸੀਂ ਵੇਖੋ, ਅਸੀਂ ਗਰੀਬਾਂ ਨੂੰ ਰਾਸ਼ਨ ਦੇ ਸਕਦੇ ਹਾਂ, ਆਪਣੇ ਭੈਣ ਭਰਾਵਾਂ ਦੀ ਸਾਰ ਲੈ ਸਕਦੇ ਹਾਂ, ਗਰੀਬ ਕੁੜੀਆਂ ਦੇ ਵਿਆਹ ਕਰ ਸਕਦੇ ਹਾਂ, ਮਗਰ ਇਹਨਾਂ ਨੂੰ ਫੂਟੀ ਕੌੜੀ ਨਹੀਂ ਅਸੀਂ ਦੇ ਸਕਦੇ। ਇਹ ਪੈਸਿਆਂ ਦੀ ਮੰਗ ਕਰਦੇ, ਪੈਸਿਆਂ ਕਰਕੇ ਸਾਨੂੰ ਬਲੈਕਮੇਲ ਕਰਦੇ ਆ ਵੀ ਜਿਹੜੇ ਇਹਨਾਂ ਕੋਲ ਕੁਛ ਨਾ ਕੁਛ ਪੈਸੇ ਲਏ ਜਾਣ।
ਹਮੇਸ਼ਾ ਤੋਂ ਬਾਬਾ ਇਹ ਆ ਕੇ ਪ੍ਰਚਾਰ ਤੁਹਾਡੇ ਖਿਲਾਫ ਕਰਦੇ ਆ। ਕੀ ਫੰਡਿੰਗ ਆ ਰਹੀ ਹੈ ਤੁਹਾਨੂੰ?
ਭਾਜੀ, ਇਹ ਜਿਹੜਾ ਬਾਬਾ ਗੁਰਪ੍ਰੀਤ ਸਿੰਘ ਆ, ਇਹ ਹੁਣ ਨਹੀਂ ਆ ਨਵਾਂ ਆਇਆ। ਅੱਜ ਤੋਂ 4-5 ਸਾਲ ਪਹਿਲਾਂ ਵੀ ਇਹਨੇ ਸੋਸ਼ਲ ਮੀਡੀਆ ਤੇ ਇੱਕ ਐਕਟੀਵਿਟੀ ਆਪਣੀ ਦਿਖਾਈ ਸੀ। ਉਦੋਂ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਸਾਡੇ ਪ੍ਰਚਾਰ ਹੁੰਦੇ ਸੀ, ਇਹਨੇ ਉਹਦੇ ਖਿਲਾਫ ਕੈਲੀਫੋਰਨੀਆ ਤੇ ਬੋਲਿਆ। ਸਾਡੇ ਇੱਥੇ ਇੱਕ ਲੇਡੀ ਸੀਗੇ ਔਰ ਸਾਡੇ ਬੜੇ ਇੱਥੇ ਪਾਸਟਰ ਨੇ ਸਤਿਕਾਰਯੋਗ, ਉਹਨਾਂ ਦੇ ਹੀ ਮਤਲਬ ਸਾਲੀ ਸਾਹਿਬਾ ਸੀਗੇ, ਉਹ ਵੀ ਬਾਹਰ ਸੀਗੇ ਔਰ ਉਹਨਾਂ ਨੇ ਉਹ ਇੱਥੇ ਆਏ ਤੇ ਉਹਨੇ ਉੱਤੇ ਪਰਚਾ ਦਰਜ ਕਰਾਤਾ। ਉਦੋਂ ਪਰਮਜੀਤ ਅਕਾਲੀ ਵਾਲਾ ਇੱਕ ਮੈਟਰ ਹੋਇਆ ਸੀਗਾ, ਉਦੋਂ ਕੈਲੀਫੋਰਨੀਆ ਵਾਲਾ ਗੁਰਪ੍ਰੀਤ ਸਿੰਘ ਉਦੋਂ ਵੀ ਬੜਾ ਐਕਟਿਵ ਹੋਇਆ ਸੀਗਾ ਔਰ ਇਹਨੇ ਉਦੋਂ ਵੀ ਉਸ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। 5-6 ਸਾਲ ਬਾਅਦ ਇਹ ਉੱਠ ਕੇ ਦੁਬਾਰਾ ਆਇਆ। ਉਹਦਾ ਮਤਲਬ ਬੇਸਿਕਲੀ ਤੁਸੀਂ ਪਹਿਲਾਂ ਉਹਦੀ ਡਿਟੇਲ ਦੇ ਵਿੱਚ ਜਾਓ। ਗੁਰਪ੍ਰੀਤ ਸਿੰਘ ਕੋਈ ਨਵਾਂ ਨਹੀਂ ਆ ਕਿ ਬਾਬਾ ਗੁਰਪ੍ਰੀਤ ਸਿੰਘ ਹੁਣ ਆਇਆ। ਇਹ ਕੈਲੀਫੋਰਨੀਆ ਵਾਲਾ ਬਾਬਾ ਉਹੀ ਆ ਜਿਹਨੇ ਪੁਰਾਣੇ ਸਮੇਂ ਦੇ ਵਿੱਚ ਸਾਡੀ ਕ੍ਰਿਸਚੀਅਨਿਟੀ ਔਰ ਸਾਡੇ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਕੋਈ ਨਵਾਂ ਨਹੀਂ ਹੈਗਾ।
ਮੇਰਾ ਸਵਾਲ ਇਹ ਨਹੀਂ ਹੈ, ਮੇਰਾ
ਸਰ, ਨੈਚੁਰਲੀ ਗੱਲ ਆ, ਤੁਹਾਨੂੰ ਪਤਾ ਹੀ ਆ ਫੰਡਿੰਗ ਕਿੱਥੋਂ ਆਉਂਦੀ ਆ। ਆਪਾਂ ਹਰੇਕ ਚੀਜ਼ ਦਾ ਦੇਖਦੇ ਆ ਕਿ ਜਿਹੜੇ ਐਂਟੀ ਸੋਸ਼ਲਾਈਜ਼ ਲੋਕ ਹੁੰਦੇ ਨੇ, ਐਂਟੀ ਜਿਹੜੇ ਬੈਡ ਐਲੀਮੈਂਟਸ ਨੇ, ਉਹਨਾਂ ਫੰਡਿੰਗ ਕਿੱਥੋਂ? ਜੇ ਅੱਜ ਆਪਾਂ ਗੱਲ ਕਰ ਲੈਂਦੇ ਇੱਥੇ ਗੁਰਪਤਵੰਤ ਪੰਨੂ ਦੀ, ਕਿੰਨੀ ਫੰਡਿੰਗਸ ਇੱਥੇ ਆਉਂਦੀਆਂ ਉਹਨਾਂ ਦੀਆਂ, ਜਾਂ ਆਪਾਂ ਹੋਰ ਲੋਕਾਂ ਦੀਆਂ ਗੱਲਾਂ ਕਰ ਲੈਂਦੇ ਆ, ਕਿੰਨੀਆਂ ਫੰਡਿੰਗਸ ਆਉਂਦੀਆਂ ਜਿਹੜੇ ਲੋਕ ਇੱਥੇ ਮਾਹੌਲ ਨੂੰ ਪੰਜਾਬ ਦੇ ਨੂੰ ਖਰਾਬ ਕਰਦੇ ਨੇ। ਉਹ ਸਰ, ਮੈਂ ਕਹਿੰਦਾ ਧਰਮ ਪਰਿਵਰਤਨ ਦਾ ਜ਼ਬਰਦਸਤੀ ਵਾਲਾ ਇੱਕ ਦਿਖਾਓ ਤਾਂ ਸਹੀ, ਕਹਿਣ ਨੂੰ ਤਾਂ ਬਹੁਤ ਕੁਛ ਹੈ।
ਗੌਰਵ ਜੀ, ਇੱਕ ਲੜਕੀ ਨੂੰ ਲਵਲੀ ਦੇ ਨਾਲ ਜੋੜਿਆ ਜਾ ਰਿਹਾ ਹੈ, ਉਹ ਕਿੰਨੀ ਕੁ ਸੱਚਾਈ ਹੈ?
ਕਿਹਦੇ ਨਾਲ ਜੋੜਿਆ ਜਾ ਰਿਹਾ ਜੀ?
ਲਵਲੀ ਦੇ ਵਿੱਚ ਕੋਈ ਗੰਦਾ ਕੰਮ ਕਰ ਰਿਹਾ
ਦਲਜੀਤ, ਦਲਜੀਤ ਜੀ, ਦਲਜੀਤ ਦਾ।
ਤੁਹਾਨੂੰ ਭੈਣ ਜੀ ਦੱਸਣਗੇ, ਜਵਾਬ ਦੇਣਗੇ।
ਆ ਭੈਣ ਜੀ ਹੁਣੀ ਅੱਜ ਤੁਹਾਨੂੰ ਦੱਸਣਗੇ ਜੀ, ਉਸ ਤੋਂ ਬਾਅਦ ਚ ਮੈਂ ਹੁੰਨਾ ਰੂਬਰੂ ਤੁਹਾਡੇ।
ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸਭ ਨੂੰ ਬਰਕਤ ਦੇਵੇ। ਅੱਜ ਅਸੀਂ ਇਸ ਲਈ ਇਕੱਠੇ ਹੋਏ ਆ ਕਿ ਇੱਕ ਭੈਣ, ਮੇਰਾ ਨਾਮ ਸੋਨੀਆ ਕੌਰ ਆ। ਇਸ ਲਈ ਇਕੱਠੇ ਹੋਏ ਆ ਕਿ ਇੱਕ ਬੀਬੀ ਆ ਜੋ ਬਾਰ-ਬਾਰ, ਮੈਨੂੰ ਲੱਗਦਾ ਕਿ ਉਹਦੇ ਦਿਮਾਗ ਵਿੱਚ ਫਰਕ ਪੈ ਗਿਆ। ਪਹਿਲਾਂ ਤਾਂ ਉਹਦਾ ਇਲਾਜ ਕਰਵਾਉਣਾ ਚਾਹੀਦਾ ਆ। ਆਹ ਦੇਖੋ ਉਹਦੀ ਫੋਟੋ, ਬਾਰ-ਬਾਰ ਜੇ ਕੋਈ ਗੱਲ ਨੂੰ ਅਸੀਂ ਕਰੀ ਜਾਈਏ, ਕਰੀ ਜਾਈਏ, ਸਾਨੂੰ ਨਹੀਂ ਚੰਗਾ ਲੱਗਦਾ। ਸ਼ਾਇਦ ਉਹ ਬੀਬੀ ਨੂੰ ਬਹੁਤ ਮਜ਼ਾ ਆਉਂਦਾ ਆ, ਉਹਨੂੰ ਬਹੁਤ ਚੰਗਾ ਲੱਗਦਾ ਆ, ਤਾਂ ਹੀ ਉਹ ਮੀਡੀਆ ਦੇ ਉੱਤੇ ਆ ਕੇ ਕਦੀ ਰੌਲਾ ਕਿਤੇ ਪਾਉਂਦੀ ਆ, ਕਦੀ ਕਿਤੇ ਪਾਰਕ 'ਚ ਪਹੁੰਚ ਜਾਂਦੀ, ਕਦੀ ਕਿਸੇ ਬਾਬੇ ਕੋਲ ਪਹੁੰਚ ਜਾਂਦੀ, ਕਦੀ ਕਿਸੇ ਹਿੰਦੂ ਕੋਲ ਪਹੁੰਚ ਜਾਂਦੀ, ਕਦੀ ਕਿਸੇ ਸਿੱਖ ਕੋਲ ਪਹੁੰਚ ਜਾਂਦੀ ਆ। ਇਸ ਕਰਕੇ ਅਸੀਂ ਬਾਰ-ਬਾਰ ਨਹੀਂ ਦੱਸਣਾ, ਇੱਕੋ ਵਾਰ ਦੱਸਣਾ ਕਿ ਆ ਚੰਗੀ ਤਰ੍ਹਾਂ ਦੇਖ ਲਓ ਉਹਦੀ ਸੱਚਾਈ, ਕਿ ਉਹਦਾ ਕੀ ਸੱਚਾਈ ਆ ਉਹ।
ਇੱਕ ਮਿੰਟ ਬੋਲਣ ਦੇ।
ਇਹ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਬਾਰ-ਬਾਰ ਅਸੀਂ ਇੱਕੋ ਹੀ ਗੱਲ ਨਹੀਂ ਕਰਨੀ ਹੈਗੀ ਕਿ ਬਾਰ-ਬਾਰ ਉਹਨੂੰ ਦਲੀਲ ਦੇਈ ਜਾਈਏ, ਕਿ ਉਹਦੀਆਂ ਸਫਾਈਆਂ ਦੇਈ ਜਾਈਏ। ਉਹ ਕੋਈ ਐਡੀ ਹੈਸੀਅਤ ਉਹਦੀ ਨਹੀਂ ਹੈਗੀ। ਉਹ ਇੱਕ ਚਵਲ ਜਨਾਨੀ ਆ, ਠੀਕ ਆ। ਉਹ ਗੱਲ ਕਰਦੀ ਮੇਰੇ ਸਪਿਰਚੁਅਲ ਫਾਦਰ ਦੀ, ਅੰਕੁਰ ਨਰੂਲਾ ਜੀ ਉਹਨੂੰ ਨਜ਼ਰ ਆਉਂਦੇ ਆ, ਬਾਕੀ ਹੋਰ ਕੋਈ ਚਰਚ, ਹੋਰ ਕੋਈ ਪਾਸਟਰ ਰਹਿੰਦੇ ਆ, ਉਹਨੂੰ ਕਿਉਂ ਨਹੀਂ ਨਜ਼ਰ ਆ ਰਹੇ? ਕਿਉਂਕਿ ਇਹਨਾਂ ਨੂੰ ਹੀ ਟਾਰਗੇਟ ਲੋਕ ਕਰਦੇ ਆ, ਕਿਉਂਕਿ ਇਹਨਾਂ ਤੋਂ ਹੀ ਉਹ ਬਾਰ-ਬਾਰ ਕਰਦੇ ਕਿ ਇਹਨਾਂ ਦਾ ਸੱਚਾਈ ਦੇਖ ਲਓ। ਇਹ ਬਾਰ-ਬਾਰ ਕਹਿੰਦੀ ਆ ਕਿ ਅੰਕੁਰ ਨਰੂਲਾ ਜੀ ਨੇ ਮੇਰਾ ਘਰ ਖਰਾਬ ਕਰਤਾ। ਹੁਣ ਤੂੰ ਜਾ ਕੇ ਮੁੰਡਿਆਂ ਦੇ ਨਾਲ ਜੱਫੀਆਂ ਪਾ ਪਾ ਕੇ ਆਹ ਕੰਮ ਕਰੂਗੀ? ਮੈਨੂੰ ਤੁਸੀਂ ਇੰਨੇ ਜਣੇ ਇੱਥੇ ਬੈਠੇ, ਮੈਨੂੰ ਤੁਸੀਂ ਦੱਸੋ ਕਿ ਕਿਹੜਾ ਹਸਬੰਡ ਰੱਖ ਲੂਗਾ? ਕੋਈ ਹਸਬੰਡ ਰੱਖ ਲਓ, ਹਸਬੰਡ ਦੀ ਤਾਂ ਭਾਈ ਸਾਹਿਬ ਦੂਰ ਦੀ ਗੱਲ ਆ, ਘਰ ਦੀ ਫੈਮਿਲੀ ਵੀ ਨਹੀਂ ਰੱਖੂਗੀ। ਤੇ ਇਹਦੇ ਵਿੱਚ ਅੰਕੁਰ ਨਰੂਲਾ ਜੀ ਕਿੱਥੋਂ ਆ ਗਏ? ਕਿੱਥੋਂ ਅੰਕੁਰ ਨਰੂਲਾ ਜੀ ਨੇ ਆ ਕੇ ਇਹਦੇ ਹਸਬੰਡ ਨੂੰ ਆ ਕੇ ਕਾਲ ਕਰ ਦਿੱਤੀ ਕਿ ਹਾਂ ਵੀ ਤੂੰ ਇਹਨਾਂ ਨੂੰ ਛੱਡ ਦੇ, ਤੇਰੀ ਮੈਨੂੰ ਬਹੁਤ ਜ਼ਰੂਰਤ ਆ। ਇਸ
ਅੱਜ ਫਿਰ ਤੁਹਾਡਾ ਕੋਈ ਕੀਤਾ।
ਆ ਜਿਹੜੇ ਬਾਬਾ ਜਿਹੜਾ ਬਾਹਰੋਂ ਆਇਆ।
ਭਾਜੀ, ਇਹ ਨਾਲ ਹੀ ਹੈ ਨਾ, ਬੀਬੀ ਵਾਲੇ ਨਾਲ ਹੀ ਆ। ਇਕੱਠਾ ਜੋੜਾ ਵਾ ਇਹ, ਇਕੱਠਾ ਜੋੜਾ ਵਾ ਇਹ।
ਐਕਚੁਅਲੀ ਉਸ ਦਿਨ ਮੈਂ ਸੋਧੀ ਸਾਹਿਬ, ਤੁਹਾਨੂੰ ਮੈਂ ਦੱਸਦਾ, ਉਸ ਦਿਨ ਜਿਹੜੀ ਪ੍ਰੈਸ ਕਾਨਫਰੰਸ ਹੋਈ ਉਹਦੇ ਵਿੱਚ ਬਾਬਾ ਗੁਰਪ੍ਰੀਤ ਸਿੰਘ VANEET KAUR ਦੇ ਨਾਲ ਸੀ ਔਰ ਉਹ ਉਹਨਾਂ ਨੇ ਔਰ ਉਸ ਤੋਂ ਬਾਅਦ ਚੋਂ VANEET KAUR ਦੇ ਮੁੱਦੇ ਨੂੰ ਛੱਡ ਕੇ ਕ੍ਰਿਸਚੀਅਨਟੀ ਦੇ ਮੁੱਦੇ ਨੂੰ ਜ਼ਿਆਦਾ ਤੌਰ ਤੇ ਅਪਣਾ ਲਿਆ ਕਿ ਪਖੰਡਵਾਦ ਨੂੰ ਜਾਣਬੁੱਝ ਕੇ ਤੂਲ ਦੇਣੀ ਸ਼ੁਰੂ ਕਰ ਦਿੱਤੀ।
ਬਾਬਾ ਵਨੀਤ ਉਹਨੂੰ ਲੈ ਕੇ ਆਇਆ। ਹਾਂਜੀ,
ਹਾਂਜੀ, ਇਹ VANEET KAUR ਦੀ ਸਰ। ਹਾਂਜੀ, ਨਾਲ ਸਰ
ਨਾਲ ਦਲਜੀਤ ਹੈ ਜੀ, ਮੇਰਾ ਬॉयਫ੍ਰੈਂਡ ਹੈ।
ਉਹਨਾਂ ਦਾ ਹੋਏਗਾ ਜੀ, ਬॉयਫ੍ਰੈਂਡ ਹੋਏਗਾ ਜਾਂ ਕੋਈ ਵੀ ਹੋਏਗਾ, I don't know, ਆਪਾਂ ਪੁਸ਼ਟੀ ਨਹੀਂ ਕਰਦੇ ਇਹਦੀ, ਪਰ ਮਤਲਬ ਜਿਹੜੀ ਫੋਟੋ ਹੈਗੀ ਉਹ ਸਾਹਮਣੇ ਕੀਤੀ ਆ ਤੁਹਾਡੇ।
ਇਹਦਾ ਰਿਸ਼ਤੀ ਆ, ਇਹਦਾ ਬॉयਫ੍ਰੈਂਡ ਆ, ਸਹੀ ਮਾਇਨੇ ਸਹੀ ਲਫ਼ਜ਼ ਵਿੱਚ
ਦੇਖੋ ਬੇਸਿਕਲੀ ਜਿਹੜਾ ਸਾਡਾ ਮੁੱਦਾ ਹੈਗਾ ਵਾ, ਦੇਖੋ ਇੱਕ ਮੇਨ ਗੱਲ,
ਲਾਈਵ ਹੋ ਕੇ ਕਹਿ ਰਹੀ ਹੈ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ, ਇਹਦੀ ਵੀਡੀਓ ਵੀ ਪਈ ਆ। ਇਹਦਾ ਘਰ ਵਾਲਾ ਇਹਨੂੰ ਕਿਉਂ ਨਾ ਛੱਡੂਗਾ? ਇਹਨੂੰ ਤੁਸੀਂ ਦੱਸੋ ਕਿਉਂ ਨਹੀਂ ਛੱਡੂਗਾ ਘਰ ਵਾਲਾ?
ਚਲੋ ਜਿਹੜਾ ਸਾਡਾ ਮੇਨ ਵਿਸ਼ਾ ਹੈਗਾ, ਸਾਡੇ ਆਪਣੇ ਭਰਾਵਾਂ ਨਾਲ ਮੈਂ ਗੱਲ ਕਰਦਾ, ਮੇਨ ਵਿਸ਼ਾ ਹੈਗਾ, ਦੇਖੋ ਅਸੀਂ ਜਿਹੜਾ ਪਰਚਾ ਦਰਜ ਕਰਾਇਆ, ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ, ਅਲਟੀਮੇਟਮ ਆ ਸਾਡਾ ਵੱਧ ਤੋਂ ਵੱਧ 7 ਦਿਨ ਦਾ, ਉਹਦੇ ਵਿੱਚ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜਿਹੜਾ ਪੰਜਾਬ ਦਾ ਮਾਹੌਲ ਆ ਇਹ ਖਰਾਬ ਕਰਨ ਤੇ ਲੱਗੇ ਪਏ ਆ, ਆਪਾਂ ਮਾਹੌਲ ਖਰਾਬ ਨਹੀਂ ਹੁੰਦਾ। ਭਾਈਚਾਰਕ ਸਾਂਝ, ਅਸੀਂ ਵੱਖ-ਵੱਖ ਜਥੇਬੰਦੀਆਂ ਨੂੰ, ਵੱਖ-ਵੱਖ ਜਿੰਨੇ ਵੀ ਸਾਡੀ ਧਾਰਮਿਕ ਜਥੇਬੰਦੀਆਂ ਨੂੰ, ਉਹਨਾਂ ਨੂੰ ਅਸੀਂ ਖੁਦ ਅਪਰੋਚ ਕਰਦੇ ਪਏ ਆ। ਈਵਨ ਜਾਣੀ ਕਿ ਮੇਰੀ ਕੱਲ ਵੀ ਹਿੰਦੂ ਜਥੇਬੰਦੀਆਂ ਨਾਲ ਗੱਲ ਹੋਈ ਆ, ਮੇਰੀ ਕੱਲ ਕੋ ਸਿੱਖ ਜਥੇਬੰਦੀਆਂ ਨਾਲ ਗੱਲ ਹੋਈ ਕਿ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਇਹ ਲੋਕ ਮਾਹੌਲ ਖਰਾਬ ਕਰਨ ਦੇ ਵਿੱਚ ਆਏ ਆ, ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ। ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ 7 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਹੈ। ਅਗਰ ਨਹੀਂ ਹੁੰਦੀ ਉਸ ਤੋਂ ਬਾਅਦ ਵਿੱਚ ਅਸੀਂ ਆਪਣਾ ਸੰਘਰਸ਼ ਦਾ ਤਿੱਖਾ ਕਰਾਂਗੇ।
ਮੇਨ ਇੱਕ ਮੈਨੂੰ ਦੱਸੋ, ਉਹ ਕਹਿੰਦੇ ਪਏ ਨੇ ਕਿ ਬਈ ਜੋ ਗੁਰਪ੍ਰੀਤ ਸਿੰਘ ਨੇ, ਉਹ ਕਹਿੰਦੇ ਪਏ ਨੇ ਕਿ ਇਹਨਾਂ ਨੇ ਜਿਹੜਾ ਹੈਗਾ ਹੈ ਉਹ ਜਬਰਨ ਧਰਮ ਪਰਿਵਰਤਨ ਜਿਹੜਾ ਹੈਗਾ ਉਹ ਕੀਤਾ ਹੈਗਾ ਵਾ, ਬਟ ਐਕਚੁਅਲ ਦੇ ਵਿੱਚ ਇਹ ਜਿਹੜੇ ਨੇ ਉਹ ਦੱਸਣਾ ਕੁਝ ਹੋਰ ਚਾਹੁੰਦੇ ਨੇ। ਇਹਨਾਂ ਨੇ ਕਿਹਾ ਜੋ ਸਰਦਾਰ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਨਜਾਇਜ਼ ਟਾਰਗੇਟ ਕਰ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਜਬਰਨ ਧਰਮ ਪਰਿਵਰਤਨ ਕਰਾਉਣਗੇ। ਇੱਕ ਇੰਟਰਵਿਊ ਦੌਰਾਨ ਇਹਨਾਂ ਨੇ ਕਿਹਾ ਹੈਗਾ।
ਸਰ ਸਾਨੂੰ ਦਿਖਾਓ ਤਾਂ ਸਹੀ ਯਾਰ, ਕਹਿਣ ਨੂੰ ਤਾਂ ਸਭ ਕੁਝ ਹੈ, ਦਿਖਾਓ ਨਾ ਧਰਮ ਪਰਿਵਰਤਨ ਕਿੱਥੇ ਆ, ਸਾਨੂੰ ਸਰਟੀਫਿਕੇਟ ਦਾ। ਫੋਲੋਅਰਸ ਤਾਂ ਭਾਜੀ ਐਦਾਂ ਲੋਕੀ ਬਾਬੇ ਦੀ ਜਗ੍ਹਾ ਤੇ ਚੱਲ ਜਾਂਦੇ ਕਈਆਂ ਦੇ ਉੱਤੇ।
ਇੱਕ ਮਿੰਟ, ਜਵਾਬ ਲੈ ਲੈਂਦੇ, ਜਵਾਬ ਲੈ ਲੈਂਦੇ, ਰੁਕ ਜਾਓ, ਰੁਕ ਜਾਓ।
ਲੋਕੀ ਦੇਖੋ ਗੱਲ ਇੱਥੇ ਖੜੀ ਆ, ਜੇ ਸਾਡੇ ਕੋਈ ਵੀ ਬੰਦਾ ਫੋਲੋਅਰਸ ਕਿਸੇ ਵੀ ਅੱਜ ਮੇਰਾ ਦਿਲ ਕਰਦਾ ਭਾਜੀ, ਮੇਰਾ ਦਿਲ ਕਰਦਾ ਮੈਂ ਕਿਸੇ ਵੀ ਸੈਕੂਲਰਿਜ਼ਮ ਦੇ ਵਿੱਚ ਆਪਾਂ ਰਹਿੰਦੇ ਪਏ ਆ ਨਾ, ਇੰਡੀਆ ਸੈਕੂਲਰ ਆ ਨਾ, ਅਸੀਂ ਜਿੱਥੇ ਮਰਜ਼ੀ ਜਾ ਸਕਦੇ, ਜਿਹਨੂੰ ਮਰਜ਼ੀ ਫੋਲੋ ਕਰ ਸਕਦੇ ਆ। ਫੋਲੋ ਕਰਨਾ ਇਨਸਾਨ ਦਾ ਆਪਣਾ ਹੱਕ। ਧਰਮ ਪਰਿਵਰਤਨ ਇਹ ਮੁਗਲਾਂ ਦੀ ਸਰਕਾਰ ਨਹੀਂ ਹੈਗੀ ਕਿ ਇਹਦੇ ਉੱਤੇ ਤਲਵਾਰ ਰੱਖ ਕੇ ਨਹੀਂ ਕਿਸੇ ਨੂੰ ਧਰਮ ਪਰਿਵਰਤਨ ਕਰਾਇਆ ਜਾਂਦਾ। ਇੱਥੇ ਕੋਈ ਬੰਦਾ ਆਪਣੀ ਮਰਜ਼ੀ ਨਾਲ ਆ ਰਿਹਾ ਵਾ, ਆ ਰਿਹਾ ਜਾ ਰਿਹਾ, ਦੱਸੋ ਕਿੰਨੇ ਕਰਾਇਆ ਵਾ? ਜਾਂ ਤਾਂ ਕੋਈ ਇਨਸਾਨ ਦੱਸ ਦੇਵੇ ਕਿਸੇ ਨੂੰ, ਜਾਂ ਕੋਈ ਸਾਨੂੰ ਸਬੂਤ ਦਿਖਾਵੇ, ਕਹਿ ਲਓ ਜੀ ਮੈਨੂੰ ਧਰਮ ਪਰਿਵਰਤਨ ਮੇਰੇ ਜਾਣ ਬੁੱਝ ਕੇ ਕਰਾਇਆ, ਫਿਰ ਤਾਂ ਅਸੀਂ ਮੰਨਦੇ ਆ। ਕਹਿਣ ਘੂਣ ਨੂੰ ਤਾਂ ਬਹੁਤ ਗੱਲਾਂ ਹੈਗੀਆਂ।
ਉਹਨੇ ਖੁਦ ਆਪਣਾ ਧਰਮ ਪਰਿਵਰਤਨ ਉਹਨੇ ਖੁਦ ਕੀਤਾ।
ਸਰ, ਵਿਦ ਐਵੀਡੈਂਸ ਅਗਰ ਪ੍ਰਸ਼ਾਸਨ ਕਰੇਗਾ ਕਾਰਵਾਈ ਤਾਂ ਫੇਰ ਹੀ ਅਸੀਂ ਆਪਣੀ ਰਣਨੀਤੀ ਤਿਆਰ ਕਰਾਂਗੇ। ਇਦਾਂ ਗੱਲਾਂ ਦੇ ਵਿੱਚ, ਹਵਾ ਦੇ ਵਿੱਚ ਤਾਂ ਜੇ ਕੁਝ ਕਰਨਗੇ ਤੇ ਹਵਾ ਦੇ ਵਿੱਚ ਤਾਂ ਅਸੀਂ ਸਭ ਕੁਝ ਕਰਨ ਨੂੰ ਤਿਆਰ ਹੈਗੇ ਆ। ਹਵਾ ਦੇ ਵਿੱਚ ਜੋ ਮਰਜ਼ੀ ਕਰੀ ਜਾਣ, ਕਹੀ ਜਾਣ, ਐਵੀਡੈਂਸ ਸਾਨੂੰ ਦਿਖਾਣ ਤਾਂ ਸਹੀ। ਜਦੋਂ ਹੈ ਹੀ ਕੁਛ ਨਹੀਂ, ਕ੍ਰਿਸਚਨ ਧਰਮ ਨੂੰ ਜਾਣ ਬੁੱਝ ਕੇ ਟਾਰਗੇਟ ਕਰਨਾ, ਜਾਣ ਬੁੱਝ ਕੇ ਕਹੀ ਜਾਣਾ ਕਿ ਧਰਮ ਪਰਿਵਰਤਨ, ਦਿਖਾਓ ਯਾਰ। ਸਾਡੀ ਗਿਣਤੀ ਸੈਂਸਸ 'ਚ ਦੇਖ ਲਓ, 1.24 ਆ। ਸਾਡੀ ਗਿਣਤੀ ਕਿੱਥੇ ਹੈ ਇਸ ਟਾਈਮ? ਅਕੋਰਡਿੰਗ ਟੂ ਸੈਂਸਸ ਸਾਡੀ ਗਿਣਤੀ ਦੇਖੋ ਕਿੱਥੇ ਖੜੀ ਹੈ। ਫਾਲੋਅਰਸ ਭਾਜੀ ਅਲੱਗ ਚੀਜ਼ ਨੇ।
ਮਾਮਲਾ ਦਰਜ ਹੋ ਗਿਆ।
ਹਾਂਜੀ।
ਸੰਘਰਸ਼ਕਾਰੀ ਉਹਨਾਂ ਨੇ ਕਹਿ ਦਿੱਤਾ ਪ੍ਰਧਾਨ ਜੀ ਪ੍ਰਸ਼ਾਸਨ ਦੀ ਜੇ ਉਹ ਜਲੰਧਰ ਨਹੀਂ ਆਉਂਦਾ, ਗ੍ਰਿਫਤਾਰੀ ਤੁਸੀਂ
ਭਾਜੀ, ਪੰਜਾਬ ਦੇ ਡੀਜੀਪੀ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਹੋਇਆ ਤੇ ਪੰਜਾਬ ਪੂਰਾ, ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਦਾ ਆਦੇਸ਼ ਹੀ ਚੱਲਦਾ। ਜਿੱਥੇ ਭਾਜੀ, ਜਿੱਥੇ ਕੋਈ ਐਲਓਸੀ ਜਾਰੀ ਕਰਾਵਾਂਗੇ ਅਸੀਂ, ਅਸੀਂ ਉਹਦੀ ਐਲਓਸੀ ਜਾਰੀ ਕਰਾਵਾਂਗੇ, ਅਸੀਂ ਉਹਨੂੰ ਕਿਉਂ ਬਾਹਰ ਜਾਣ ਦੇਵਾਂਗੇ?
ਗ੍ਰਿਫਤਾਰੀ ਤੋਂ ਬਾਅਦ ਉਹਦੇ ਅਕਾਊਂਟ ਦੀ ਜਾਂਚ ਹੋਈ?
100% ਸਰ, ਫੰਡਿੰਗ ਤੋਂ ਇਹ ਸਾਡਾ ਕੰਮ ਨਹੀਂ ਆ, ਇਹ ਸਰਕਾਰਾਂ ਦਾ ਕੰਮ ਆ। ਸਰਕਾਰ ਦੇਖੇ ਇਸ ਚੀਜ਼ ਨੂੰ ਕਿ ਇਹ ਲੋਕ ਕਿਹੜੇ ਨੇ ਜਿਹੜੇ ਵਿਦੇਸ਼ੀ ਫੰਡਿੰਗ ਦੇ ਤਹਿਤ ਇੱਥੇ ਆ ਕੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰਦੇ ਨੇ।
ਲਗਾਤਾਰ ਕਈ ਵਾਰ ਜਿਹੜੀ ਹੈਗੀ ਹੈ VANEET KAUR ਤੇ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ, ਤਕਰੀਬਨ ਮੇਰੇ ਖਿਆਲ ਨਾਲ ਤਿੰਨ ਵਾਰੀ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ, ਚੌਥੀ ਵਾਰੀ ਹੁਣ ਦੁਬਾਰਾ ਕੀਤੀ। ਮੇਨ ਰੀਜ਼ਨ ਤੁਸੀਂ ਕੀ ਸਮਝਦੇ ਹੋ ਕਿ ਇਹ ਪ੍ਰੈਸ ਕਾਨਫਰੰਸ ਬਾਰ-ਬਾਰ ਕਰਨ ਦਾ ਕਾਰਨ ਕੀ ਹੈ?
ਸਰ, ਅਗਰ VANEET KAUR ਦੀ ਗੱਲਾਂ 'ਚ ਕੋਈ ਸੱਚਾਈ ਹੁੰਦੀ ਤਾਂ ਕਿਤੇ ਪਰਚਾ ਇਹਨਾਂ ਤੇ ਦਰਜ ਹੋਵੇ ਯਾਰ, ਅੰਕੁਰ ਨਰੂਲਾ ਮਿਨਿਸਟਰੀ ਦੇ, ਉਹਦੇ ਤੇ ਕਿਉਂ ਹੋ ਗਿਆ ਤੀਜੀ ਵਾਰੀ? ਜਦੋਂ ਹੈ ਹੀ ਝੂਠ ਹੈ। ਇੱਕ ਕਿਸੇ ਦੇ ਉੱਤੇ ਲਾਂਛਨ ਹੀ ਲਾਣਾ ਵਾ, ਕਿਸੇ ਦੇ ਉੱਤੇ ਗੱਲਾਂ ਹੀ ਕਰਨੀਆਂ ਵਾ, ਜਾਂ ਤਾਂ ਕੋਈ ਐਵੀਡੈਂਸਸ ਦਿਖਾਣ ਨਾ, ਜਾਂ ਕੋਈ ਚੀਜ਼। ਮੈਂ ਫਿਰ ਦੇਖੋ, ਸਾਡੀ ਅਦਾਲਤ, ਸਾਡਾ ਕਾਨੂੰਨ ਐਵੀਡੈਂਸ ਨੂੰ ਮੰਨਦਾ। ਐਵੀਡੈਂਸ ਦਿਖਾਓ, ਐਵੀਡੈਂਸ ਦੇ ਤਹਿਤ ਜੇ ਕੋਈ ਗੱਲ ਹੁੰਦੀ ਆ ਤਾਂ that's it, ਅਗਰ ਨਹੀਂ ਹੁੰਦੀ ਤਾਂ ਐਵੇਂ ਰੌਂਗ ਗੱਲਾਂ, ਜਿੰਨੀਆਂ ਮਰਜ਼ੀ ਗੱਲਾਂ ਬੋਲੀ ਜਾਵੇ, ਜੋ ਮਰਜ਼ੀ ਕਹੀ ਜਾਵੇ। ਪੈਸੇ 6000 ਰੁਪਇਆ ਖੁੱਲ੍ਹਾ ਵਾ ਇੱਥੇ ਆਪਣਾ ਪ੍ਰੈਸ ਕਲੱਬ, ਜਿਹੜਾ ਮਰਜ਼ੀ ਬੁਕਿੰਗ ਕਰਾ ਕੇ ਪ੍ਰੈਸ ਕਰ ਲਵੇ ਕਾਨਫਰੰਸ। ਝੂਠ ਸੱਚ ਕਿੱਥੇ ਖੜਾ ਵਾ, ਇਹ ਤਾਂ ਇੱਥੇ ਹੈ ਨਾ, ਇਹ ਤਾਂ ਐਵੀਡੈਂਸ ਤੇ ਸਬੂਤ ਨੇ ਦੇਖਣਾ, ਗੱਲ ਇੱਥੇ ਹੈ।
ਅਸੀਂ ਤੇ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਬਾਬਾ ਗੁਰਪ੍ਰੀਤ ਹੈ, ਇਹ ਕੋਈ ਜਨਮਜਾਤ ਸਿੱਖ ਨਹੀਂ ਹੈ। ਇਹਨੇ ਖੁਦ ਸਿੱਖ ਧਰਮ ਨੂੰ ਅਡਾਪਟ ਕੀਤਾ ਹੋਇਆ, ਇਹਨੇ ਧਰਮ ਪਰਿਵਰਤਨ ਕੀਤਾ। ਇਹ ਖੁਦ ਅੰਮ੍ਰਿਤਸਰ ਸ਼ਹਿਰ ਦਾ ਭਾਟੜਾ ਹੈਗਾ ਤੇ ਭਾਟੜਿਆਂ ਦੀ ਸਟੋਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਇਹ ਬੰਦਾ ਜਿਹੜਾ ਆ, ਇਹ ਅੱਜ ਤੋਂ 3-4 ਸਾਲ, 5-4 ਸਾਲ ਪਹਿਲੋਂ ਵੀ ਕ੍ਰਿਸਚਨਾਂ ਦੇ ਬਰਖਲਾਫ ਬੋਲਦਾ ਸੀ। ਉਦੋਂ ਵੀ ਅਸੀਂ ਇਹਨੂੰ ਇਹਦਾ ਜਵਾਬ ਦਿੱਤਾ ਸੀਗਾ। ਤੇ ਉਦੋਂ ਇਹ ਸਾਨੂੰ ਕਹਿੰਦਾ ਸੀ ਵੀ ਮੈਂ ਪੰਜਾਬ ਆਊਂਗਾ ਤੇ ਤੁਹਾਡੇ ਨਾਲ ਗੱਲ ਕਰੂੰਗਾ। ਜੇ ਉਹਨੇ ਗੱਲ ਕਰਨੀ ਹੈ ਤਾਂ ਸਾਡੇ ਨਾਲ ਫੇਸ ਟੂ ਫੇਸ ਆਣ ਕੇ ਗੱਲ ਕਰ ਲਵੇ। ਜਿੱਥੋਂ ਤੱਕ ਧਰਮ ਪਰਿਵਰਤਨ ਦਾ ਸੰਬੰਧ ਆ, ਤਾਂ ਧਰਮ ਪਰਿਵਰਤਨ ਦੇਸ਼ ਦਾ ਕਾਨੂੰਨ ਹਰ ਨਾਗਰਿਕ ਨੂੰ ਧਰਮ ਪਰਿਵਰਤਨ ਕਰਨ ਦੀ ਇਜਾਜ਼ਤ ਦਿੰਦਾ। ਇਹ ਦੇਸ਼ ਸੈਕੂਲਰ ਕੰਟਰੀ ਆ। ਇਹਦੇ ਉੱਤੇ ਇਹ ਨਹੀਂ ਕਹਿ ਸਕਦਾ ਕਿ ਕ੍ਰਿਸਚਨ ਧਰਮ ਨੇ ਟੱਪ ਚੱਲਿਆ ਜੀ, ਫਲਾਣਾ ਇੱਧਰ ਚੱਲ ਗਿਆ ਜਾਂ ਇੱਧਰ ਚੱਲ ਗਿਆ। ਦੇਸ਼ ਦਾ ਕਾਨੂੰਨ ਕਹਿੰਦਾ ਕਿ ਹੁਣ ਤੁਸੀਂ ਕ੍ਰਿਸਚਨ ਹੋ, 2 ਘੰਟੇ ਬਾਅਦ ਸਿੱਖ ਬਣ ਜਾਓ, 5 ਘੰਟੇ ਬਾਅਦ ਹਿੰਦੂ ਬਣ ਜਾਓ, 6 ਘੰਟੇ ਬਾਅਦ ਹੋਰ ਕੁਝ ਬਣ ਜਾਓ, ਜੋ ਮਰਜ਼ੀ ਤੁਸੀਂ ਧਰਮ ਪਰਿਵਰਤਨ ਕਰੋ। ਇਹਦੇ ਉੱਤੇ ਤੇ ਕੋਈ ਬੰਦਾ ਕਿਸੇ ਬੰਦੇ ਨੂੰ ਲਾਂਛਨ ਲਾ ਹੀ ਨਹੀਂ ਸਕਦਾ।
ਭਾਟੀਆਂ ਦੀ
ਮੈਂ ਸਿਰਫ ਸਿੰਪਲ ਹੀ ਗੱਲ ਦੱਸੀ ਤੁਹਾਨੂੰ ਕਿ ਉਹ ਉਸ ਧਰਮ ਨੂੰ ਬਿਲੋਂਗ ਕਰਦਾ ਹੈ। ਮੈਂ ਬਾਕੀ ਸਟੋਰੀ ਦਾ ਨਹੀਂ ਮੈਨੂੰ ਪਤਾ। ਮੈਂ ਤਾਂ ਸਿਰਫ ਇੰਨਾ ਦੱਸਿਆ ਕਿ ਉਹਨੇ ਖੁਦ ਧਰਮ ਪਰਿਵਰਤਨ ਕੀਤਾ।
ਜੇ ਤੁਸੀਂ ਫੋਟੋ ਲੈ ਕੇ ਆਏ ਹੋ ਕਾਫੀ ਸਾਰੀ, ਇਹਦਾ ਕੀ ਮੈਟਰ ਹੈ?
ਯਾਰ, ਸਿਰਫ ਤੁਹਾਨੂੰ ਇੱਕ ਆਹ ਜਿਹੜੀ ਹੈ ਨਾ ਸਾਡੀ FIR ਦੀ ਕਾਪੀ ਹੈ ਜੀ।
ਇਹ FIR ਦੀ ਕਾਪੀ ਹੈ ਜੀ ਜਿਹੜੀ ਆਪਾਂ ਲੈ ਕੇ ਆਏ ਆ।
ਅਸੀਂ ਦੇਖੋ
ਜਿਹੜੀ ਇਹ ਫੋਟੋ ਲੈ ਕੇ ਆਏ ਹੋ ਤੁਸੀਂ ਥੋੜਾ
ਯਾਰ, ਫੋਟੋ ਬਾਰੇ ਸਿਰਫ ਤੁਹਾਨੂੰ ਦੱਸ ਦਿੱਤਾ ਆ, ਇੱਕੋ ਗੱਲ ਦੱਸ ਦਿੱਤੀ ਆ ਕਿ ਇਹ ਜਿਹੜੀ VANEET KAUR ਆ, ਇਹ ਇਸ ਬੰਦੇ
ਇਹ ਬੀਬੀ ਜਿਹੜੀ।
ਮੈਂ ਤਾਂ ਇਹਦੇ ਬਾਰੇ ਮੈਂ ਦੱਸਦਾ।
ਦੇ ਨਾਲ ਦਾ ਰਹਿੰਦੀ।
ਇਹ ਜਿਹੜੀ ਬੀਬੀ ਆ, ਇਹ ਇੱਥੇ ਤਾਜਪੁਰ ਵਿਆਹੀ ਆ, ਵੰਡਰਲੈਂਡ ਦੇ ਮੂਹਰੇ। ਅੱਜ ਤੋਂ 13 ਸਾਲ ਪਹਿਲਾਂ ਦਾ ਮੈਰਿਜ ਹੋਈ ਸੀ ਸਿੱਖ ਫੈਮਿਲੀ 'ਚ। ਤੇ ਤੁਹਾਨੂੰ ਪਤਾ ਹੈ ਮੀਡੀਆ ਨੂੰ ਵੀ, ਜਿਹਨਾਂ ਨੇ ਸਹੁਰਾ ਸਾਹਿਬ ਵੀ ਕਾਫੀ ਇੱਥੇ ਲਾਈਵ ਹੋਏ ਆ ਕੇ ਉਹਨਾਂ ਨੇ ਆਪਣਾ ਦੁੱਖ ਰੋਇਆ ਵੀ ਸਾਨੂੰ ਤੰਗ ਕਰਦੀ, ਪਰੇਸ਼ਾਨ ਕਰਦੀ ਆ। ਤੇ ਕਾਫੀ ਬੰਦੇ ਰਾਤ ਨੂੰ ਵੀ ਆਂਟੀ ਦੇ ਨਾਲ ਹੀ ਉੱਥੇ ਰਹਿੰਦੀ ਆ, ਵੰਡਰਲੈਂਡ ਦੇ ਸਾਹਮਣੇ ਦਾ ਘਰ ਆ। ਉਸ ਤੋਂ ਬਾਅਦ ਇਹ ਬਾਈਬਲ ਨੂੰ ਫੋਲੋ ਕਰਨ ਲੱਗ ਪਈ। ਇਹ ਔਰਤ ਬਾਈਬਲ ਨੂੰ ਫੋਲੋ ਕਰਨ ਲੱਗ ਪਈ। ਹਰਨਾਮਪੁਰਾ, ਲਵਲੀ ਯੂਨੀਵਰਸਿਟੀ ਦੇ ਕੋਲ, ਉੱਥੇ ਇਸ ਬੰਦੇ ਨਾਲ ਅਟੈਚ ਹੋ ਗਈ। ਉੱਥੇ ਚਰਚ ਲਾਉਣ ਲੱਗ ਪਈ, ਪਾਸਟਰ ਬਣ ਗਈ। ਉੱਥੇ ਇਸ ਬੰਦੇ ਨਾਲ ਇਹਦੀ ਅਟੈਚਮੈਂਟ ਹੋ ਗਈ, ਉੱਥੇ ਲੋਕ ਵੀ ਘੋਣ ਲੱਗ ਪਏ। ਇਹ ਆਪਣਾ ਇਹਨੇ ਕੰਮ ਸ਼ੁਰੂ ਕਰ ਲਿਆ ਜੋ ਉਹਨੇ ਪੜਿਆ ਸੀਗਾ। ਉਸ ਤੋਂ ਬਾਅਦ ਇਹਨੇ ਅੰਕੁਰ ਨਰੂਲਾ ਮਿਨਿਸਟਰੀ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ 3-4 ਸਾਲ ਪਹਿਲਾਂ। ਤੇ ਇਹਨੂੰ ਮਿਲਿਆ ਜੌਨ ਅਬਰਾਹਿਮ ਲੁਧਿਆਣੇ ਤੋਂ, ਜਿਹੜਾ ਇਹਨਾਂ ਦਾ ਮੇਨ ਕਮਾਂਡਰ ਸੀਗਾ। ਤੇ ਇਹ ਚੱਲ ਗਿਆ ਦਿੱਲੀ, ਇਹ ਚੱਲ ਗਏ ਗੁਰਦੁਆਰੇ। ਉੱਥੇ ਜਾ ਕੇ ਕਾਫੀ ਸਾਡੇ ਦੇ ਝੂਠ ਬੋਲਿਆ, ਉੱਥੇ ਵੀ ਇਹ ਪਾਸ ਨਹੀਂ ਹੋਏ।
ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਮਸੀਹ ਭਾਈਚਾਰੇ ਦੇ ਲੀਡਰ ਆਏ ਨੇ, ਸਾਡੇ ਵਿੱਚ ਸਾਡੇ ਆਰਐਸ ਚੌਹਾਨ ਜੀ ਆਏ ਨੇ, ਹੋਰ ਸਾਡੇ ਪਾਸਟਰ ਵੀ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦਾ। ਜਿੰਨੇ ਮਸੀਹ ਭਾਈਚਾਰੇ ਦੀਆਂ ਭੈਣਾਂ ਆਈਆਂ, ਭਰਾ ਆਏ ਨੇ, ਔਰ ਪ੍ਰੈਸ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਔਰ ਜਲੰਧਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਮੈਂ ਧੰਨਵਾਦ ਕਰਦਾ, ਔਰ ਸਾਡੇ ਜਿਹੜੇ DGP law and order ਨੇ ਆਰਪੀ ਸ਼ੁਕਲਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ 7 ਦਿਨ ਦਾ ਅਸੀਂ ਟਾਈਮ ਦੇ ਰਹੇ ਹਾਂ, 7 ਦਿਨ ਦੇ ਵਿੱਚ ਵਿੱਚ ਇਹਨਾਂ ਦੀ ਅਗਰ ਗ੍ਰਿਫਤਾਰੀ ਹੋ ਜਾਂਦੀ ਹੈ ਠੀਕ ਹੈ, ਨਹੀਂ ਤੇ ਮਸੀਹ ਭਾਈਚਾਰਾ ਜਿਹੜਾ ਰੋਡ ਤੇ ਉਤਰੇਗਾ ਔਰ ਹੋਰ ਵੀ ਸੰਘਰਸ਼ ਨੂੰ ਅਸੀਂ ਤਿੱਖਾ ਕਰਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।